ਅੱਜ Punjab ਸਮੇਤ ਚਾਰ ਸੂਬਿਆਂ ਦੀ B B M B ਦੀ ਮੀਟਿੰਗ ਹੋਣੀ ਸੀ, ਪਰ ਇਹ ਬੈਠਕ ਰੱਦ ਹੋ ਗਈ ਹੈ। ਹਾਲਾਂਕਿ ਇਸ ਬੈਠਕ ਦੇ ਪਿੱਛੇ ਰੱਦ ਹੋਣ ਦੇ ਸਪਸ਼ਟ ਕਾਰਨ ਸਾਹਮਣੇ ਨਹੀਂ ਆਏ, ਪਰ B B M B ਦੀ ਅੱਜ ਹੋਣ ਵਾਲੀ ਮੀਟਿੰਗ ਰੱਦ ਹੋ ਗਈ ਹੈ। ਚੰਡੀਗੜ੍ਹ ਸਥਿਤ ਭਾਖੜਾ ਬਿਆਸ ਮੈਨੇਜਮੈਂਟ ਪ੍ਰਬੰਧਨ ਬੋਰਡ ਵਿੱਚ ਇਕੱਤੀ ਅਕਤੂਬਰ ਨੂੰ ਹੋਣ ਵਾਲੀ ਚਾਰ ਸੂਬਿਆਂ ਦੀ ਬੈਠਕ ਹਾਲ ਹੀ ਵਿੱਚ ਰੱਦ ਕਰ ਦਿੱਤੀ ਗਈ ਹੈ। B B M B ਨੇ ਹਾਲਾਂਕਿ ਮੀਟਿੰਗ ਰੱਦ ਕਰਨ ਬਾਰੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਸੋ ਜੋ ਮੀਡੀਆ ਰਿਪੋਰਟਸ ਕਹਿ ਰਹੀ ਹੈ, ਪੰਜਾਬੀ ਟ੍ਰਿਬਿਊਨ 'ਚ ਛਪੀ ਰਿਪੋਰਟ ਮੁਤਾਬਿਕ ਮੀਟਿੰਗ ਵਿੱਚ Punjab, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਦੇ ਅਧਿਕਾਰੀਆਂ ਨੇ ਸ਼ਾਮਲ ਹੋਣਾ ਸੀ। ਸੋ ਮੀਟਿੰਗ ਨੂੰ ਰੱਦ ਕਰ ਦਿੱਤਾ ਗਿਆ। B B M B ਦੇ ਅਧਿਕਾਰੀਆਂ ਨੇ ਚੰਡੀਗੜ੍ਹ ਪੁਲਿਸ ਤੋਂ ਇਕੱਤੀ ਅਕਤੂਬਰ ਨੂੰ ਹੋਣ ਵਾਲੀ ਮੀਟਿੰਗ ਲਈ ਸਖਤ ਸੁਰੱਖਿਆ ਪ੍ਰਬੰਧ ਕਰਨ ਦੀ ਮੰਗ ਕੀਤੀ ਸੀ। ਇਸ ਸੰਬੰਧੀ ਚੰਡੀਗੜ੍ਹ ਪੁਲਿਸ ਨੂੰ ਪੱਤਰ ਲਿਖਿਆ ਗਿਆ ਸੀ, ਜੋ ਜਾਣਕਾਰੀ ਹੈ। ਸੋ ਅੱਜ B B M B ਦੀ ਅਹਿਮ ਬੈਠਕ ਹੋਣੀ ਸੀ, ਇਸ ਨੂੰ ਰੱਦ ਕਰ ਦਿੱਤਾ ਗਿਆ। ਦੱਸ ਦਈਏ ਕਿ Punjab ਨਾਲ ਲਗਾਤਾਰ B B M B ਦੀ ਤਲਖੀ ਚੱਲ ਰਹੀ ਹੈ, ਪਾਣੀਆਂ ਨੂੰ ਲੈ ਕੇ ਵਿਵਾਦ ਚੱਲਦਾ ਰਿਹਾ ਹੈ, ਹੋਰ ਸੂਬਿਆਂ ਨੂੰ ਲੈ ਨਾਲ ਵੀ ਵਿਵਾਦ ਹੈ ਜਿਹੜਾ ਬੈਠਕ ਦੇ ਵਿੱਚ ਹੁੰਦਾ ਰਿਹਾ ਹੈ। ਕਹਿਣ ਦਾ ਭਾਵ ਕਿ Punjab ਦੇ ਵੱਲੋਂ B B M B ਦੀਆਂ ਨੀਤੀਆਂ ਦਾ ਵਿਰੋਧ ਕੀਤਾ ਜਾਂਦਾ ਰਿਹਾ ਹੈ, ਪਰ B B M B ਕੇਂਦਰ ਦੇ ਇਸ਼ਾਰਿਆਂ ਤੇ Punjab ਨਾਲ ਧੱਕਾ ਕਰ ਰਹੀ ਹੈ। ਇਹ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਬੀਜੇਪੀ ਅਤੇ B B M B ਤੇ ਦੋਸ਼ ਲਗਾਉਂਦੀ ਰਹੀ ਹੈ। ਸੋ ਅੱਜ ਹੋਣ ਵਾਲੀ ਬੇਹੱਦ ਅਹਿਮ ਮੀਟਿੰਗ ਹੈ ਜਿਹੜੀ ਉਹ ਫਿਲਹਾਲ ਦੀ ਘੜੀ ਲਈ ਰੱਦ ਹੋ ਗਈ ਹੈ। ਸੋ ਹੁਣ ਦੇਖਣਾ ਹੋਵੇਗਾ ਅਗਲੀ ਬੈਠਕ ਕਦੋਂ ਹੁੰਦੀ ਹੈ। ਅੱਜ Punjab ਸਮੇਤ ਚਾਰ ਸੂਬਿਆਂ ਦੀ B B M B ਦੀ ਮੀਟਿੰਗ ਹੋਣੀ ਸੀ, ਪਰ ਇਹ ਬੈਠਕ ਰੱਦ ਹੋ ਗਈ ਹੈ। ਹਾਲਾਂਕਿ ਇਸ ਬੈਠਕ ਦੇ ਪਿੱਛੇ ਰੱਦ ਹੋਣ ਦੇ ਸਪਸ਼ਟ ਕਾਰਨ ਸਾਹਮਣੇ ਨਹੀਂ ਆਏ, ਪਰ B B M B ਦੀ ਅੱਜ ਹੋਣ ਵਾਲੀ ਮੀਟਿੰਗ ਰੱਦ ਹੋ ਗਈ ਹੈ। ਚੰਡੀਗੜ੍ਹ ਸਥਿਤ ਭਾਖੜਾ ਬਿਆਸ ਮੈਨੇਜਮੈਂਟ ਪ੍ਰਬੰਧਨ ਬੋਰਡ ਵਿੱਚ ਇਕੱਤੀ ਅਕਤੂਬਰ ਨੂੰ ਹੋਣ ਵਾਲੀ ਚਾਰ ਸੂਬਿਆਂ ਦੀ ਬੈਠਕ ਹਾਲ ਹੀ ਵਿੱਚ ਰੱਦ ਕਰ ਦਿੱਤੀ ਗਈ ਹੈ। B B M B ਨੇ ਹਾਲਾਂਕਿ ਮੀਟਿੰਗ ਰੱਦ ਕਰਨ ਬਾਰੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਸੋ ਜੋ ਮੀਡੀਆ ਰਿਪੋਰਟਸ ਕਹਿ ਰਹੀ ਹੈ, ਪੰਜਾਬੀ ਟ੍ਰਿਬਿਊਨ 'ਚ ਛਪੀ ਰਿਪੋਰਟ ਮੁਤਾਬਿਕ ਮੀਟਿੰਗ ਵਿੱਚ Punjab, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਦੇ ਅਧਿਕਾਰੀਆਂ ਨੇ ਸ਼ਾਮਲ ਹੋਣਾ ਸੀ। ਸੋ ਮੀਟਿੰਗ ਨੂੰ ਰੱਦ ਕਰ ਦਿੱਤਾ ਗਿਆ। B B M B ਦੇ ਅਧਿਕਾਰੀਆਂ ਨੇ ਚੰਡੀਗੜ੍ਹ ਪੁਲਿਸ ਤੋਂ ਇਕੱਤੀ ਅਕਤੂਬਰ ਨੂੰ ਹੋਣ ਵਾਲੀ ਮੀਟਿੰਗ ਲਈ ਸਖਤ ਸੁਰੱਖਿਆ ਪ੍ਰਬੰਧ ਕਰਨ ਦੀ ਮੰਗ ਕੀਤੀ ਸੀ। ਇਸ ਸੰਬੰਧੀ ਚੰਡੀਗੜ੍ਹ ਪੁਲਿਸ ਨੂੰ ਪੱਤਰ ਲਿਖਿਆ ਗਿਆ ਸੀ, ਜੋ ਜਾਣਕਾਰੀ ਹੈ। ਸੋ ਅੱਜ B B M B ਦੀ ਅਹਿਮ ਬੈਠਕ ਹੋਣੀ ਸੀ, ਇਸ ਨੂੰ ਰੱਦ ਕਰ ਦਿੱਤਾ ਗਿਆ। ਦੱਸ ਦਈਏ ਕਿ Punjab ਨਾਲ ਲਗਾਤਾਰ B B M B ਦੀ ਤਲਖੀ ਚੱਲ ਰਹੀ ਹੈ, ਪਾਣੀਆਂ ਨੂੰ ਲੈ ਕੇ ਵਿਵਾਦ ਚੱਲਦਾ ਰਿਹਾ ਹੈ, ਹੋਰ ਸੂਬਿਆਂ ਨੂੰ ਲੈ ਨਾਲ ਵੀ ਵਿਵਾਦ ਹੈ ਜਿਹੜਾ ਬੈਠਕ ਦੇ ਵਿੱਚ ਹੁੰਦਾ ਰਿਹਾ ਹੈ। ਕਹਿਣ ਦਾ ਭਾਵ ਕਿ Punjab ਦੇ ਵੱਲੋਂ B B M B ਦੀਆਂ ਨੀਤੀਆਂ ਦਾ ਵਿਰੋਧ ਕੀਤਾ ਜਾਂਦਾ ਰਿਹਾ ਹੈ, ਪਰ B B M B ਕੇਂਦਰ ਦੇ ਇਸ਼ਾਰਿਆਂ ਤੇ Punjab ਨਾਲ ਧੱਕਾ ਕਰ ਰਹੀ ਹੈ। ਇਹ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਬੀਜੇਪੀ ਅਤੇ B B M B ਤੇ ਦੋਸ਼ ਲਗਾਉਂਦੀ ਰਹੀ ਹੈ। ਸੋ ਅੱਜ ਹੋਣ ਵਾਲੀ ਬੇਹੱਦ ਅਹਿਮ ਮੀਟਿੰਗ ਹੈ ਜਿਹੜੀ ਉਹ ਫਿਲਹਾਲ ਦੀ ਘੜੀ ਲਈ ਰੱਦ ਹੋ ਗਈ ਹੈ। ਸੋ ਹੁਣ ਦੇਖਣਾ ਹੋਵੇਗਾ ਅਗਲੀ ਬੈਠਕ ਕਦੋਂ ਹੁੰਦੀ ਹੈ।